ਜਦੋਂ ਪਹਿਲੀ ਉਦਾਸੀ ਦੇ ਤਹਿਤ ਜਗਤ ਜਲੰਦੇ ਨੂੰ ਤਾਰਨ ਵਾਸਤੇ, ਪਾਪਾਂ ਦੇ ਵਿੱਚ ਸੜਦੇ ਬਲਦੇ ਲੋਕਾਂ ਦਾ ਭਲਾ ਕਰਨ ਵਾਸਤੇ ਮੇਰੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਏਮਨਾਬਾਦ ਦੀ ਧਰਤੀ ਤੇ ਗਏ। ਏਮਨਾਬਾਦ ਦੀ ਧਰਤੀ ਦੇ ਉੱਪਰ ਰਹਿੰਦਾ ਸੀ ਜੀ ਭਾਈ ਲਾਲੋ। ਹੁਣ ਭਾਈ ਲਾਲੋ ਇੱਕ ਤੇ ਗਰੀਬ ਬਹੁਤ ਸੀ। ਇੱਕ ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਵੀ ਜਾਤ ਪਾਤ ਦਾ ਕੋਹੜ ਬੜਾ ਚੁੰਬੜਿਆ ਹੋਇਆ ਸੀ ਸਮਾਜ ਨੂੰ। ਅੱਜ ਵੀ ਕਈ ਸਥਾਨਾਂ ਤੇ ਹੈ ਜੀ। ਦਾਸ ਕਈ ਨਗਰਾਂ ਦੇ ਵਿੱਚ ਗਿਆ ਜਿੱਥੇ ਅੱਜ ਵੀ ਲੋਕ ਪੜ੍ਹਦੇ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਨੇ, ਪਰ ਹਿਰਦੇ ਦੇ ਵਿੱਚੋਂ ਜਾਤ ਦਾ ਅਭਿਮਾਨ ਨਹੀਂ ਕੱਢ ਸਕੇ। ਉੱਥੇ ਜਾਤ ਦੇ ਆਧਾਰ ਤੇ ਗੁਰੂ ਘਰ ਬਣੇ ਹੋਏ ਨੇ। ਜੇ ਕਿਤੇ ਨੀਅਤ ਨਾਲ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਪੜ੍ਹਿਆ ਹੁੰਦਾ ਤੇ ਪਤਾ ਲੱਗਦਾ ਵੀ ਦੋਈ ਨੇਤਰ ਪਰਮੇਸ਼ਰ ਨੇ ਗਰੀਬ ਨੂੰ ਦਿੱਤੇ, ਦੋਈ ਅਮੀਰ ਨੂੰ, ਕਿਹੜੀ ਜਾਤ ਵਿੱਚ ਆ ਗਏ? ਇੱਕੋ ਜਿਹਾ ਖੂਨ ਦਾ ਰੰਗ ਹੈ, ਇੱਕੋ ਜਿਹਾ ਇੱਕੋ ਜਿਹੇ ਪਰਮੇਸ਼ਰ ਨੇ ਦੋ ਦੋ ਸਭ ਨੂੰ ਪੈਰ ਦਿੱਤੇ, ਦੋ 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 ਅੱਖਾਂ ਦਿੱਤੀਆਂ ਨੇ। ਉਹੀ ਸੂਰਜ ਗਰੀਬ ਵਾਸਤੇ ਚੜ੍ਹਦਾ, ਉਹੀ ਅਮੀਰ ਵਾਸਤੇ ਚੜ੍ਹਦਾ, ਇਹੀ ਹਵਾਵਾਂ ਸਭ ਨੂੰ ਸਾਂਝੀਆਂ ਦਿੱਤੀਆਂ ਨੇ। ਫਿਰ ਕੋਈ ਮਨੁੱਖ ਕਿਵੇਂ ਵਿਸ਼ੇਸ਼ ਹੋ ਗਿਆ? ਮਨੁੱਖ ਵਿਸ਼ੇਸ਼ ਹੁੰਦਾ ਜੀ ਆਪਣੇ ਕਰਮਾਂ ਕਰਕੇ। ਕੋਈ ਮਨੁੱਖ ਵੱਡਾ ਹੁੰਦਾ ਪਰਮੇਸ਼ਰ ਦੀ ਪ੍ਰਾਪਤੀ ਕਰਨ ਕਰਕੇ, ਕੋਈ ਵੀ ਮਨੁੱਖ ਜਾਤ ਕਰਕੇ ਕਦੇ ਵੱਡਾ ਨਹੀਂ ਹੋ ਸਕਦਾ। ਪਰ ਭਾਈ ਲਾਲੋ ਜੀ ਨੂੰ ਇੱਕ ਤੇ ਗਰੀਬ ਹੋਣ ਕਰਕੇ ਕੋਈ ਸਤਿਕਾਰ ਨਹੀਂ ਦਿੰਦਾ ਸੀ, ਤੇ ਦੂਜੀ ਚੀਜ਼ ਸਾਧ ਸੰਗਤ ਜੀ, ਜਾਤ ਦੇ ਅਭਿਮਾਨੀ ਲੋਕਾਂ ਨੇ ਉਹਨਾਂ ਨੂੰ ਨੀਵੀਂ ਜਾਤ ਦਾ ਕਹਿ ਕੇ ਹਮੇਸ਼ਾ ਹੀ ਨਿਰਾਦਰ ਕੀਤਾ। ਪਰ ਭਾਈ ਲਾਲੋ ਜੀ ਬਹੁਤ ਗੁਰਮੁਖ ਰੂਹ ਸਨ ਗੁਰਮੁਖੋ, ਆਪਣੀ ਕਿਰਤ ਕਰਦੇ ਸਨ, ਇਮਾਨਦਾਰੀ ਦੇ ਨਾਲ ਆਪਣੀ ਕਮਾਈ ਕਰਦੇ ਸਨ। ਬੇਸ਼ੱਕ ਬਹੁਤ ਥੋੜ੍ਹਾ ਕਮਾਉਂਦੇ ਸੀ। ਕਿੰਨਾ ਥੋੜ੍ਹਾ? ਇਤਿਹਾਸ ਕਹਿੰਦਾ ਇੰਨਾ ਥੋੜ੍ਹਾ ਕਿ ਖਾਣ ਵਾਸਤੇ ਕਣਕ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ ਸੀ, ਕੋਧਰੇ ਦੀ ਰੋਟੀ ਖਾ ਕੇ ਗੁਜ਼ਾਰਾ ਕਰਦੇ ਸੀ ਜੀ। ਪਰ ਉਹਨਾਂ ਸਮਿਆਂ ਵਿੱਚ ਕੋਧਰੇ ਦੀ ਰੋਟੀ ਉਹੀ ਖਾਂਦਾ ਸੀ ਜੋ ਕਣਕ ਨੂੰ ਖਰੀਦਣ ਦੇ ਸਮਰੱਥ ਨਹੀਂ ਹੁੰਦਾ ਸੀ। ਸਰਸੋਂ ਦਾ ਸਾਗ, ਕੋਧਰੇ ਦੀ ਰੋਟੀ, ਵਾਹਿਗੁਰੂ ਜੀ ਭਾਈ ਲਾਲੋ ਜੀ ਦੇ ਘਰ ਵਿੱਚ ਬਣਨਾ ਆਮ ਗੱਲ ਸੀ। ਤੇ ਕਹਿੰਦੇ ਏਮਨਾਬਾਦ ਦੀ ਧਰਤੀ ਤੇ ਜਦੋਂ ਮੇਰੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪਹੁੰਚੇ, ਪਿੰਡ ਦੇ ਬਾਹਰ ਜਾ ਕੇ ਬਹਿ ਗਏ ਮੇਰੇ ਸਤਿਗੁਰੂ।
ਇੱਧਰ ਮਲਕ ਭਾਗੋ ਨੇ ਸਾਧ ਸੰਗਤ ਜੀ ਭੋਜ ਤਿਆਰ ਕੀਤਾ। ਉਹਨੇ ਪੂਰੇ ਏਮਨਾਬਾਦ ਦੇ ਸਾਧੂ ਸੰਤ ਮਹਾਤਮਾਵਾਂ ਨੂੰ ਆਪਣੇ ਘਰ ਬੁਲਾਇਆ, ਚੰਗੇ ਬਸਤਰ ਭੇਟ ਕੀਤੇ, ਛੱਤੀ ਪ੍ਰਕਾਰ ਦਾ ਭੋਜਨ ਤਿਆਰ ਕੀਤਾ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ। ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਵੀ ਸੱਦਾ ਆਇਆ। ਹੁਣ ਗੁਰੂ ਨੇ ਸੱਦਾ ਥੋੜਾ ਵੇਖਣਾ ਹੈ, ਗੁਰੂ ਨੇ ਇਹ ਵੇਖਣਾ ਵੀ ਸੱਦਾ ਭੇਜਣ ਵਾਲਾ ਕੌਣ ਹੈ, ਉਹਦੀ ਨੀਅਤ ਕੀ ਹੈ, ਉਹਦੇ ਕਰਮ ਕੀ ਨੇ, ਉਹਦੀ ਜ਼ਿੰਦਗੀ ਕੀ ਹੈ। ਇਹ ਤੇ ਚਲੋ ਅੱਜ ਅਸੀਂ ਹਾਂ, ਕਿਸੇ ਬੰਦੇ ਨੇ ਲਿਆ ਕੇ ਗੁਰੂ ਘਰ ਕਿਲੋ ਸੋਨਾ ਦਾਨ ਕਰਤਾ ਨਾ, ਕਿਧਰੇ ਸਰੋਪੇ ਪੈ ਜਾਂਦੇ ਨੇ, ਜੈਕਾਰੇ ਲੱਗ ਜਾਂਦੇ ਨੇ। ਸਾਧ ਸੰਗਤ ਜੀ, ਕੋਈ ਨਹੀਂ ਆ ਕੇ ਸਵਾਲ ਕਰਦਾ ਵੀ ਦੱਸ ਭਾਈ ਇਹ ਕਿਲੋ ਸੋਨਾ ਤੇਰੀ ਦਸਾਂ ਨੌਹਾਂ ਦੀ ਕਿਰਤ ਦਾ ਹੈ, ਕਿਤੇ ਕੋਈ ਠੱਗੀ ਚੋਰੀ ਤੇ ਨਹੀਂ ਕੀਤੀ, ਇਹ ਤੇਰੀ ਕਮਾਈ ਬੇਈਮਾਨੀ ਦੀ ਤੇ ਨਹੀਂ। ਕੋਈ ਨਹੀਂ ਪੁੱਛਦਾ। ਬਸ ਜਦੋਂ ਵੀ ਕੋਈ ਲਿਆ ਕੇ ਦਾਨ ਕਰਦੇ, ਜਿੰਨਾ ਮਰਜ਼ੀ ਉਸੇ ਵੇਲੇ ਜੈਕਾਰੇ ਛੱਡ ਦਿੱਤੇ ਜਾਂਦੇ ਨੇ, ਸਰੋਪੇ ਪਾ ਦਿੱਤੇ ਜਾਂਦੇ ਨੇ। ਪਰ ਮੇਰੇ ਧੰਨ ਗੁਰੂ ਨਾਨਕ ਸਾਹਿਬ ਨੇ ਇਹ ਨਹੀਂ ਕੀਤਾ। ਛੱਤੀ ਪ੍ਰਕਾਰ ਦਾ ਭੋਜਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਸਨਮੁਖ ਰੱਖਣ ਦੀ ਕੋਸ਼ਿਸ਼ ਕੀਤੀ ਮਲਕ ਭਾਗੋ ਨੇ। ਮਹਿੰਗੇ ਕੀਮਤੀ ਬਸਤਰਾਂ ਦਾ ਲਾਲਚ ਦਿੱਤਾ, ਚੰਗੀ ਮਾਇਆ ਦਾ ਲਾਲਚ ਦਿੱਤਾ, ਪਰ ਮੇਰੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਹ ਨਿਯੌਤਾ ਸਵੀਕਾਰ ਨਹੀਂ ਕੀਤਾ, ਨਹੀਂ ਗਏ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਕਿਉਂਕਿ ਗੁਰੂ ਨੂੰ ਮਹਿੰਗੀਆਂ ਵਸਤੂਆਂ ਨਾਲ ਨਹੀਂ ਰਿਝਾਇਆ ਜਾ ਸਕਦਾ, ਗੁਰੂ ਨੂੰ ਲਾਲਚ ਨਾਲ ਨਹੀਂ ਰਿਝਾਇਆ ਜਾ ਸਕਦਾ, ਸੌਦੇਬਾਜ਼ੀ ਗੁਰੂ ਨੂੰ ਨਹੀਂ ਭਾਉਂਦੀ। ਗੁਰੂ ਹਮੇਸ਼ਾ ਜਦੋਂ ਵੇਖਦਾ ਪ੍ਰੇਮ ਤੇ ਨੀਅਤ ਵੇਖਦਾ ਹੈ। ਸਾਧ ਸੰਗਤ ਜੀ, ਮਲਕ ਭਾਗੋ ਨੇ ਕਈ ਸੱਦੇ ਭੇਜੇ, ਡਰਾਬੇ ਤੱਕ ਵੀ ਦਿੱਤੇ ਧੰਨ ਗੁਰੂ ਨਾਨਕ ਸਾਹਿਬ ਨੂੰ, ਪਰ ਮੇਰੇ ਸਤਿਗੁਰੂ ਸਾਹਿਬ ਨਹੀਂ ਗਏ। ਤੇ ਦੂਜੇ ਪਾਸੇ ਭਾਈ ਲਾਲੋ ਜੀ ਨੇ ਇੱਕ ਵੀ ਸੱਦਾ ਨਹੀਂ ਭੇਜਿਆ। ਭਾਈ ਲਾਲੋ ਦੇ ਘਰ ਦਾ ਦਰਵਾਜ਼ਾ ਆਪ ਖੜਕਾਇਆ ਜਾ ਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਸਾਧ ਸੰਗਤ ਜੀ, ਸਤਾਰਾਂ ਦਿਨ ਦਾ ਸਫ਼ਰ ਚੱਲ ਕੇ ਕੀਤਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਲਾਲੋ ਦੇ ਘਰ ਤੱਕ ਪੁੱਜਣ ਵਾਸਤੇ, ਏਮਨਾਬਾਦ ਦੀ ਧਰਤੀ। ਜਦੋਂ ਸਤਿਗੁਰੂ ਸਾਹਿਬ ਮਹਾਰਾਜ ਭਾਈ ਲਾਲੋ ਜੀ ਦੇ ਗ੍ਰਹਿ ਵਿਖੇ ਪਹੁੰਚਦੇ ਨੇ ਨਾ, ਭਾਈ ਲਾਲੋ ਆਪ ਵੀ ਬੜਾ ਪ੍ਰੇਮ ਵਾਲਾ ਸੀ ਜੀ, ਤੇ ਉਹਦੀ ਪਤਨੀ ਵੀ ਬਹੁਤ ਚੰਗੀ ਗੁਰਮੁਖ ਸੁਭਾਅ ਦੀ ਸੀ ਜੀ। ਇਸੇ ਲਈ ਗਰੀਬੀ ਵਿੱਚ ਉਹਦੇ ਨਾਲ ਕੱਟੀ ਜਾਂਦੀ ਸੀ ਨਾ, ਚੰਗੇ ਸੁਭਾਅ ਦੀ ਸੀ। ਜਦੋਂ ਮੇਰੇ ਧੰਨ ਗੁਰੂ ਨਾਨਕ ਸਾਹਿਬ ਨੇ ਜਾ ਕੇ ਦਰਵਾਜ਼ਾ ਖੜਕਾਇਆ, ਗੁਰਮੁਖੋ ਵੇਖੋ ਨੀਅਤ ਨੂੰ ਭਾਗ ਕਿਵੇਂ ਲੱਗਦੇ ਨੇ। ਮਹਾਰਾਜ ਨੇ ਆਵਾਜ਼ ਦਿੱਤੀ, ਭਾਈ ਲਾਲੋ ਜੀ ਦਰਵਾਜ਼ਾ ਖੋਲੋ।
ਹੁਣ ਇਹ ਭਾਈ ਲਾਲੋ ਦੀ ਜ਼ਿੰਦਗੀ ਵਿੱਚ ਪਹਿਲੀ ਵਾਰ ਐਸਾ ਵਾਪਰਿਆ ਕਿ ਲਾਲੋ ਦੇ ਨਾਮ ਨਾਲ ਕਿਸੇ ਨੇ ਭਾਈ ਤੇ ਜੀ ਸ਼ਬਦ ਲਾਇਆ ਹੋਵੇ, ਕਿਉਂਕਿ ਗਰੀਬ ਬੰਦੇ ਨੂੰ ਨਾ ਤੇ ਕੋਈ ਜੀ ਕਹਿੰਦਾ ਤੇ ਨਾ ਕੋਈ ਭਾਈ ਬਣਾਉਣਾ ਚਾਹੁੰਦਾ। ਇੱਕ ਤੇ ਛੋਟੀ ਜਾਤ ਹੋਣ ਕਰਕੇ ਭਾਈ ਲਾਲੋ ਜੀ ਨੂੰ ਕੋਈ ਸਤਿਕਾਰ ਨਹੀਂ ਦਿੰਦਾ ਸੀ, ਜੀ ਕੌਣ ਕਹਿੰਦਾ ਜੀ, ਤੇ ਭਾਈ ਬਣਾਉਣਾ ਤੇ ਬੜੀ ਦੂਰ ਦੀ ਗੱਲ। ਭਾਈ ਲਾਲੋ ਦੇ ਜੀਵਨ ਵਿੱਚ ਪਹਿਲੀ ਵਾਰ ਐਸੀ ਘਟਨਾ ਵਾਪਰੀ ਕਿ ਇਹ ਦੋ ਸ਼ਬਦ ਇਕੱਠੇ ਕੰਨਾਂ ਵਿੱਚ ਪਏ, ਇੱਕ ਭਾਈ ਤੇ ਦੂਜਾ ਜੀ। ਤੇ ਕਹਿਣ ਵਾਲਾ ਕੌਣ ਹੈ? ਮੇਰੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਦਰਵਾਜ਼ਾ ਖੜਕਾਇਆ, ਸ਼ਬਦ ਵਰਤੇ, ਭਾਈ ਲਾਲੋ ਜੀ ਦਰਵਾਜ਼ਾ ਖੋਲੋ। ਉਹ ਗੁਰਮੁਖੋ, ਕਿਹੜੀ ਦੁਨੀਆ ਨੂੰ ਖੁਸ਼ ਕਰਨ ਦੇ ਚੱਕਰਾਂ ਵਿੱਚ ਫਿਰਦੇ ਹਾਂ? ਦੁਨੀਆ ਸਤਿਕਾਰ ਦਿੰਦੀ ਹੈ ਸਾਡੇ ਅਹੁਦੇ ਨੂੰ, ਦੁਨੀਆ ਸਤਿਕਾਰ ਦਿੰਦੀ ਹੈ ਸਾਡੀ ਮਾਇਆ ਨੂੰ, ਜੇਬ ਵਿੱਚ ਪਏ ਪੈਸੇ ਨੂੰ ਸਲਾਮਾਂ ਨੇ। ਇਹ ਸਾਡੀ ਆਪਣੀ ਹੀ ਸਮਝ ਹੈ ਵੀ ਖਾਣੀ ਮੇਰਾ ਸਤਿਕਾਰ ਸੰਸਾਰ ਕਰਦਾ ਪਿਆ। ਨਹੀਂ, ਦੁਨੀਆ ਹਮੇਸ਼ਾ ਅਹੁਦੇ ਦਾ, ਮਾਇਆ ਦਾ, ਰੁਤਬੇ ਦਾ, ਪੈਸੇ ਦਾ ਸਤਿਕਾਰ ਕਰਦੀ ਹੈ। ਇੱਕੋ ਇੱਕ ਗੁਰੂ ਹੈ ਜੋ ਤੇਰੇ ਪ੍ਰੇਮ ਤੇ ਭਾਵਨਾ ਦਾ ਸਤਿਕਾਰ ਕਰਦਾ ਹੈ। ਤੁਸੀਂ ਕਦੇ ਵੀ ਇਹਨੂੰ ਸੰਸਾਰ ਦੇ ਵਿੱਚ ਅਜਮਾ ਕੇ ਵੇਖ ਲੈਣਾ। ਇਦਾਂ ਹੀ ਥੋੜਾ ਵਿਦਵਾਨਾਂ ਨੇ ਕਿਹਾ ਵੀ ਮਾਇਆ ਤੇਰੇ ਤੀਨ ਨਾਮ, ਪਰਸੂ ਪਰਸਾ ਪਰਸਰਾਮ। ਜਿਸ ਬੰਦੇ ਦੇ ਕੋਲ ਬਿਲਕੁਲ ਵੀ ਮਾਇਆ ਨਹੀਂ ਹੈ ਨਾ ਜੀ, ਸੰਸਾਰ ਦੇ ਪਦਾਰਥ ਨਹੀਂ, ਦੋ ਵਕਤ ਦੀ ਰੋਟੀ ਜਿਸ ਬੰਦੇ ਨੂੰ ਮਸਾਂ ਨਸੀਬ ਹੁੰਦੀ, ਉਸ ਦਿਹਾੜੀਦਾਰ ਬੰਦੇ ਨੂੰ ਕੋਈ ਨਹੀਂ ਕਹਿੰਦਾ ਵੀ ਪਰਸਰਾਮ ਜੀ ਸਾਡੇ ਘਰ ਆਓ। ਨਹੀਂ, ਉਹਦੇ ਤੇ ਨਾਮ ਵਿੱਚ ਵੀ ਸਤਿਕਾਰ ਨਹੀਂ ਵਰਤਿਆ ਜਾਂਦਾ। ਓਏ ਪਰਸੂ, ਇਹ ਆਵਾਜ਼ਾਂ ਮਾਰੀਆਂ ਜਾਂਦੀਆਂ ਨੇ, ਉਹ ਪਰਸੂ ਇੱਧਰ ਆ, ਆ ਕੰਮ ਕਰੀਏ। ਇਦਾਂ ਹੀ ਹੁੰਦਾ ਹੈ ਨਾ ਜੀ। ਘਰਾਂ ਵਿੱਚ ਕੰਮ ਕਰਨ ਵਾਲੇ ਦਿਹਾੜੀਦਾਰ ਸੀਰੀਆਂ ਨੂੰ ਕਦੇ ਕਿਸੇ ਨੇ ਜੀ ਸ਼ਬਦ ਲਾ ਕੇ ਬੁਲਾਇਆ ਜੀ? ਨਹੀਂ। ਇਸੇ ਲਈ ਕਿਹਾ ਜਾਂਦਾ ਵੀ ਪਰਸੂ ਕਹਿ ਕੇ ਆਵਾਜ਼, ਉਹਦਾ ਨਾਮ ਲੈ ਕੇ, ਨਾਮ ਵੀ ਚੰਗੇ ਤਰੀਕੇ ਨਾਲ ਨਹੀਂ ਲਿਆ ਜਾਂਦਾ ਜੀ ਗਰੀਬ ਬੰਦੇ ਦਾ। ਮਾਇਆ ਤੇਰੇ ਤੀਨ ਨਾਮ, ਪਰਸੂ ਕਿਹਦਾ ਨਾਮ? ਜਿਹਦੇ ਕੋਲ ਬਿਲਕੁਲ ਮਾਇਆ ਨਹੀਂ, ਓਏ ਪਰਸੂ ਇੱਧਰ ਆ, ਇਦਾਂ ਆਵਾਜ਼ਾਂ ਮਿਲਦੀਆਂ ਨਿਰਾਦਰ ਨਾਲ। ਤੇ ਜਿਸ ਬੰਦੇ ਦੇ ਕੋਲ ਦਰਮਿਆਨਾ ਜਾਂ ਸੰਸਾਰ ਦੇ ਵਿੱਚ ਧਨ ਹੁੰਦਾ ਹੈ ਨਾ ਜੀ, ਵੀ ਦੋ ਵਕਤ ਦੀ ਰੋਟੀ ਮਿਲਦੀ ਪਈ ਹੈ, ਸੰਸਾਰ ਵਿੱਚ ਪੰਜ ਸੱਤ ਲੋਕ ਜਾਣਦੇ ਨੇ, ਪਿੰਡ 'ਚ ਚੰਗੀ ਇੱਜ਼ਤ ਹੈ, ਉਹਨੂੰ ਦੁਨੀਆ ਕਹਿੰਦੀ ਇਹ ਤੇ ਸਾਡਾ ਪਰਸਾ ਹੈ। ਥੋੜਾ ਜਿਹਾ ਪ੍ਰੇਮ ਆ ਜਾਂਦਾ ਫਿਰ ਨਾਮ ਦੇ ਵਿੱਚ। ਜਿਹਦੇ ਕੋਲ ਚੰਗੇ ਪੈਸੇ ਨੇ, ਸੰਸਾਰ 'ਚ ਥੋੜੀ ਜਿਹੀ ਬਣੀ ਹੋਈ ਹੈ, ਦੁਨੀਆ ਕਹਿੰਦੀ ਇਹ ਸਾਡਾ ਪਰਸਾ ਹੈ। ਤੇ ਜਿਸ ਬੰਦੇ ਕੋਲ ਅੰਤਾਂ ਦਾ ਪੈਸਾ ਹੋਵੇ, ਬੜੀ ਜ਼ਮੀਨ ਦਾ ਮਾਲਕ ਹੋਵੇ, ਉੱਥੇ ਫਿਰ ਸ਼ਬਦ ਵਰਤੇ ਜਾਂਦੇ ਨੇ ਪਰਸਰਾਮ ਜੀ।
ਮਾਇਆ ਤੇਰੇ ਤੀਨ ਨਾਮ, ਪਰਸੂ ਪਰਸਾ ਪਰਸਰਾਮ। ਜਿਸ ਬੰਦੇ ਕੋਲ ਬੇਅੰਤ ਦੌਲਤ ਹੋਵੇ ਉਹਨੂੰ ਪਰਸਰਾਮ ਜੀ ਕਿਹਾ ਜਾਂਦਾ। ਹੁਣ ਬੰਦਾ ਸੋਚੇ ਵੀ ਇਹ ਸਤਿਕਾਰ ਕਿਹਦਾ ਸੀ? ਬੰਦੇ ਦਾ ਸਤਿਕਾਰ ਨਹੀਂ ਹੈ ਜੀ, ਮਾਇਆ ਦਾ ਸਤਿਕਾਰ। ਜੇ ਮਾਇਆ ਨਹੀਂ ਹੈ ਤੇ ਪਰਸੂ ਹੈ, ਜੇ ਮਾਇਆ ਥੋੜੀ ਬਹੁਤੀ ਹੈ ਤੇ ਸਾਡਾ ਪਰਸਾ ਹੈ, ਤੇ ਜੇ ਬਹੁਤ ਸਾਰੀ ਮਾਇਆ ਤੇ ਉਸੇ ਬੰਦੇ ਨੂੰ ਦੁਨੀਆ ਪਰਸਰਾਮ ਜੀ ਕਹਿਣ ਲੱਗ ਪੈਂਦੀ ਹੈ, ਕਿਉਂਕਿ ਦੁਨੀਆ ਸਲਾਮਾਂ ਹੀ ਪਦਾਰਥਾਂ ਨੂੰ ਕਰਦੀ ਹੈ। ਚਲੋ ਇਹਨੂੰ ਇੱਕ ਹੋਰ ਉਦਾਹਰਨ ਨਾਲ ਸਮਝੀਏ। ਕਹਿੰਦੇ ਨਾ ਜੀ ਕੋਈ ਸੇਠ ਸੀ, ਉਹ ਸੇਠ ਰੋਜ਼ ਆਪਣੀ ਘਰੋਂ ਚੱਲ ਕੇ ਆਪਣੀ ਦੁਕਾਨ ਤੇ ਜਾਇਆ ਕਰਦਾ ਸੀ ਤੇ ਥੋੜੀ ਜਿਹੀ ਦੂਰੀ ਸੀ ਘਰ ਤੋਂ ਦੁਕਾਨ ਤੱਕ। ਤੇ ਜਦੋਂ ਉਹ ਸਵੇਰੇ ਘਰੋਂ ਸਾਧ ਸੰਗਤ ਜੀ ਚੱਲਿਆ ਕਰੇ ਨਾ, ਰਸਤੇ ਦੇ ਵਿੱਚ ਰੋਜ਼ ਪੰਜ ਸੱਤ ਬੰਦੇ ਮਿਲਣੇ ਤੇ ਉਸ ਸੇਠ ਨੂੰ ਲੰਘਣ ਵੇਲੇ ਕਹਿਣਾ, ਸੇਠ ਜੀ ਰਾਮ ਰਾਮ। ਜਿਸਨੇ ਵੀ ਮਿਲਣਾ, ਸੇਠ ਜੀ ਰਾਮ ਰਾਮ। ਹੁਣ ਸੇਠ ਅੱਗੋਂ ਕੋਈ ਜਵਾਬ ਨਾ ਦਿਆ ਕਰੇ। ਸੋਚਣ ਵਾਲੀ ਗੱਲ ਹੈ ਨਾ ਵੀ ਇੱਕ ਬੰਦਾ ਸਵੇਰੇ ਨਮਸਕਾਰ ਕਰ ਰਿਹਾ ਹੈ, ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਿਹਾ ਹੈ ਤੇ ਅੱਗੋਂ ਆਪਾਂ ਜਵਾਬ ਨਾ ਦਈਏ, ਮਨ ਨੂੰ ਠੇਸ ਤੇ ਪਹੁੰਚਦੀ ਹੈ ਨਾ। ਦੂਸਰੇ ਦਿਨ ਫਿਰ ਕਹਿੰਦੇ ਸੇਠ ਆਪਣੀ ਦੁਕਾਨ ਵੱਲ ਜਾ ਰਿਹਾ ਤੇ ਰਸਤੇ ਵਿੱਚ ਇੱਕ ਬੰਦਾ ਮਿਲਿਆ, ਉਹ ਕਹਿੰਦਾ ਸੇਠ ਜੀ ਰਾਮ ਰਾਮ। ਅੱਗੋਂ ਸੇਠ ਨੇ ਜਵਾਬ ਦਿੱਤਾ, ਕਹਿੰਦਾ ਕੋਈ ਗੱਲ ਨਹੀਂ, ਮੈਂ ਕਹਿ ਦਿਆਂਗਾ। ਇਹ ਕਿੱਦਾਂ ਦਾ ਜਵਾਬ ਹੋਇਆ ਜੀ ਰਾਮ ਰਾਮ ਦਾ? ਦੂਜਾ ਬੰਦਾ ਮਿਲਿਆ, ਸੇਠ ਜੀ ਰਾਮ ਰਾਮ। ਸੇਠ ਜੀ ਕਹਿੰਦੇ ਕੋਈ ਨਾ ਭਾਈ, ਮੈਂ ਤੇਰਾ ਰਾਮ ਰਾਮ ਵੀ ਕਹਿ ਦਿਆਂਗਾ। ਤੀਸਰੇ ਦਿਨ ਫਿਰ ਜਦੋਂ ਰਸਤੇ ਵਿੱਚ ਜਾਂਦਿਆਂ ਕਿਸੇ ਨੇ ਕਿਹਾ ਨਾ ਸੇਠ ਜੀ ਰਾਮ ਰਾਮ, ਉਹ ਸੇਠ ਕਹਿੰਦਾ ਕੋਈ ਨਾ ਭਾਈ, ਮੈਂ ਤੇਰਾ ਸੁਨੇਹਾ ਲਾ ਦਿਆਂਗਾ, ਮੈਂ ਕਹਿ ਦਿਆਂਗਾ। ਇੱਕ ਬੰਦੇ ਨੇ ਰੋਕ ਲਿਆ ਸੇਠ ਨੂੰ, ਕਹਿੰਦਾ ਸੇਠ ਜੀ ਤੁਹਾਨੂੰ ਰੋਜ਼ ਰਾਮ ਰਾਮ ਬੁਲਾਈ ਦੀ ਹੈ, ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਈ ਦੀ ਹੈ, ਤੁਸੀਂ ਹਮੇਸ਼ਾ ਕਹਿ ਦਿੰਦੇ ਹੋ ਵੀ ਕਹਿ ਦਿਆਂਗਾ, ਕਿਹਨੂੰ ਕਹਿਣਾ ਜਾ ਕੇ? ਉਹ ਸੇਠ ਕਹਿੰਦਾ ਤੂੰ ਏਦਾਂ ਕਰੀ, ਜਦੋਂ ਮੈਂ ਸ਼ਾਮ ਨੂੰ ਦੁਕਾਨ ਤੋਂ ਵਾਪਸ ਪਰਤਾਂਗਾ ਨਾ, ਤੂੰ ਮੇਰੇ ਨਾਲ ਮੇਰੇ ਘਰ ਚੱਲੀ, ਮੈਂ ਤੇਰੀ ਗੱਲ ਦਾ ਤੈਨੂੰ ਜਵਾਬ ਦਵਾਂਗਾ। ਚਲੋ ਜੀ, ਆਪਣੀ ਦੁਕਾਨਦਾਰੀ ਸਾਰਾ ਦਿਨ ਨਿਭਾਈ ਸੇਠ ਨੇ। ਸ਼ਾਮ ਨੂੰ ਦੁਕਾਨ ਵਧਾ ਕੇ ਜਿੰਦੇ ਲਾ ਕੇ ਵਾਪਸ ਪਰਤ ਰਿਹਾ ਸੀ ਤੇ ਉਹ ਬੰਦਾ ਮਿਲ ਗਿਆ ਜਿਹਨੇ ਪੁੱਛਿਆ ਸੀ ਵੀ ਕਿਹਨੂੰ ਕਹੋਗੇ ਜਾ ਕੇ ਰਾਮ ਰਾਮ। ਸੇਠ ਨੇ ਬਾਂਹ ਫੜੀ ਤੇ ਆਪਣੇ ਘਰ ਲੈ ਗਿਆ। ਘਰ ਜਾ ਕੇ ਕਹਿੰਦੇ ਉਹਨੇ ਸੇਠ ਨੇ ਸਿੱਧਾ ਜਾਂਦਿਆਂ ਸਾਰ ਆਪਣੀ ਤਿਜੋਰੀ ਖੋਲ੍ਹੀ, ਜਿਹਦੇ ਵਿੱਚ ਪੈਸੇ ਪਏ ਸੀ, ਮਾਇਆ ਪਈ ਸੀ, ਤੇ ਉਹਦੇ ਅੱਗੇ ਖੜ ਕੇ ਕਹਿਣ ਲੱਗ ਪਿਆ, ਅੱਜ ਤੈਨੂੰ ਫਲਾਣੇ ਨੇ ਰਾਮ ਰਾਮ ਕਿਹਾ।
ਅੱਜ ਤੈਨੂੰ ਫਲਾਣੇ ਬੰਦੇ ਨੇ, ਆ ਇੱਕ ਮੇਰੇ ਨਾਲ ਆਇਆ, ਇਹ ਵੀ ਤੈਨੂੰ ਰਾਮ ਰਾਮ ਕਹਿ ਰਿਹਾ, ਇਹਨਾਂ ਦਾ ਕਬੂਲ ਕਰ। ਉਹ ਬੰਦਾ ਬੜਾ ਗੁੱਸੇ ਵਿੱਚ ਆ ਗਿਆ, ਕ੍ਰੋਧ 'ਚ ਆ ਗਿਆ ਜੀ। ਉਹ ਕਹਿੰਦਾ, ਸੇਠ ਜੀ ਤੁਹਾਨੂੰ ਕੀ ਲੱਗਦਾ ਮੈਂ ਮਾਇਆ ਕਰਕੇ, ਪੈਸਿਆਂ ਕਰਕੇ ਤੁਹਾਨੂੰ ਰਾਮ ਰਾਮ ਕਹਿਣਾ, ਰੋਜ਼ ਸਤਿਕਾਰ ਨਾਲ ਬੁਲਾਉਣਾ, ਮੈਂ ਤੇ ਤੁਹਾਨੂੰ ਕਿਹਾ ਰਾਮ ਰਾਮ। ਸੇਠ ਕਹਿੰਦਾ, ਅੱਛਾ ਜੇ ਮੈਨੂੰ ਰਾਮ ਰਾਮ ਕਹਿ ਰਿਹਾ ਹੈ, ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਜਦੋਂ ਮੇਰੇ ਘਰ 'ਚ ਅੰਤਾਂ ਦੀ ਗਰੀਬੀ ਸੀ, ਉਦੋਂ ਤੇ ਕਦੇ ਮੈਨੂੰ ਰਾਮ ਰਾਮ ਕਿਹਾ ਨਹੀਂ ਸੀ। ਅੱਜ ਜਦੋਂ ਦੇ ਮੇਰੇ ਚੰਗੇ ਦਿਨ ਸ਼ੁਰੂ ਹੋਏ ਨੇ, ਮਾਇਆ ਆ ਗਈ, ਚੰਗੀ ਦੁਕਾਨਦਾਰੀ ਮੇਰੀ ਚੱਲ ਪਈ, ਤੈਨੂੰ ਰਾਮ ਰਾਮ ਬੁਲਾਉਣੀ ਚੇਤੇ ਆ ਗਈ। ਉਹ ਗੁਰਮੁਖਾ, ਅਸਲ ਦੇ ਵਿੱਚ ਇਹ ਜਿਹੜਾ ਰਾਮ ਰਾਮ, ਇਹ ਨਮਸਕਾਰਾਂ, ਇਹ ਸਤਿਕਾਰ ਹੈ ਨਾ, ਇਹ ਤੂੰ ਮੇਰਾ ਨਹੀਂ ਕੀਤਾ, ਇਹ ਸਤਿਕਾਰ ਇਸ ਮਾਇਆ ਦਾ, ਇਸ ਵਾਸਤੇ ਇਹਦਾ ਸਤਿਕਾਰ ਮੈਂ ਆ ਕੇ ਇਹਨੂੰ ਹੀ ਦੇ ਦਿੰਦਾ ਵਾਂ। ਗੁਰਮੁਖੋ, ਇਹ ਬਿਲਕੁਲ ਸੱਚੀ ਗੱਲ ਹੈ, ਸੰਸਾਰ ਦੁਨੀਆ ਰਿਸ਼ਤੇ ਵੀ ਉਹਦੇ ਨਾਲ ਬਣਾਉਣਾ ਚਾਹੁੰਦੀ ਹੈ ਜਿਹਦੇ ਜੇਬ ਦੇ ਵਿੱਚ ਦੋ ਛਿੱਲੜ ਨੇ। ਸੰਸਾਰ ਸਤਿਕਾਰ ਵੀ ਉਹਦਾ ਹੀ ਕਰਦਾ ਹੈ, ਦੁਨੀਆਦਾਰੀ ਵਿੱਚ ਪੁੱਛਿਆ ਹੀ ਉਹਨੂੰ ਜਾਂਦਾ ਜਿਹਦੀ ਜੇਬ ਦੇ ਵਿੱਚ ਕੁਝ ਹੈ। ਇਹ ਨਹੀਂ ਵੇਖਿਆ ਜਾਂਦਾ ਵੀ ਕਮਾਈ ਇਮਾਨਦਾਰੀ ਦੀ ਹੈ ਜਾਂ ਬੇਈਮਾਨੀ ਦੀ ਹੈ, ਨਹੀਂ, ਬਸ ਇਹ ਬੰਦਾ ਅਮੀਰ ਹੈ, ਧਨਾਢ ਹੈ, ਇਹਨੂੰ ਸਤਿਕਾਰ ਦਿੱਤਾ ਜਾਏ। ਪਰ ਗੁਰੂ ਏਦਾਂ ਦਾ ਨਹੀਂ ਹੈ। ਮੈਂ ਬੇਨਤੀ ਕਰ ਰਿਹਾ ਸੀ, ਭਾਈ ਲਾਲੋ ਜੀ ਬੇਸ਼ੱਕ ਅੰਤਾਂ ਦੇ ਗਰੀਬ ਨੇ, ਪਰ ਇੱਕੋ ਇੱਕ ਮੇਰੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਸ਼ਬਦ ਤੇ ਜੀ ਸ਼ਬਦ ਦੋਨੋਂ ਵਰਤੇ ਨੇ ਭਾਈ ਲਾਲੋ ਜੀ ਵਾਸਤੇ। ਰਹੋ ਵਿਚਾਰ। ਮਹਾਰਾਜ ਕਹਿੰਦੇ, ਭਾਈ ਲਾਲੋ ਜੀ ਦਰਵਾਜ਼ਾ ਖੋਲੋ। ਅੰਦਰੋਂ ਆਵਾਜ਼ ਆਉਂਦੀ ਹੈ ਜੀ ਕੌਣ? ਕਿਉਂਕਿ ਹੈਰਾਨੀ ਹੈ ਨਾ ਵੀ ਕਿਹਨੇ ਇੰਨੇ ਸਤਿਕਾਰ ਨਾਲ ਆਵਾਜ਼ ਦਿੱਤੀ, ਪਹਿਲੀ ਵਾਰ ਇਹ ਸ਼ਬਦ ਸੁਣੇ। ਅੱਗੋਂ ਭਾਈ ਸਾਹਿਬ ਕਹਿੰਦੇ ਜੀ ਕੌਣ? ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਮੁਸਕਰਾ ਕੇ ਕਹਿੰਦੇ ਜੀ ਮੁਸਾਫਿਰ ਹਾਂ। ਤੇ ਭਾਈ ਲਾਲੋ ਵੀ ਬਹੁਤ ਗੁਰਮੁਖ ਰੂਹ ਸੀ ਜੀ। ਅੰਦਰੋਂ ਜਵਾਬ ਆਉਂਦਾ, ਕਹਿੰਦੇ ਪੂਰੀ ਦੁਨੀਆ ਹੀ ਮੁਸਾਫਿਰ ਹੈ। ਇਹ ਵੀ ਕਿਸੇ ਬਿਰਲੇ ਨੂੰ ਸਮਝ ਆਉਂਦੀ ਹੈ ਜੀ। ਜ਼ੁਬਾਨ ਤੇ ਤੇ ਅਸੀਂ ਸਾਰੇ ਕਹਿਣੇ ਆ ਜੀ ਦੁਨੀਆ ਚਾਰ ਦਿਨਾਂ ਦਾ ਮੇਲਾ, ਇੱਕ ਦਿਨ ਛੱਡ ਕੇ ਚਲੇ ਜਾਣਾ, ਪਰ ਕਦੇ ਇਹਨੂੰ ਮਹਿਸੂਸ ਕੀਤਾ ਵੀ ਸੱਚੀ ਮੁੱਚੀ ਛੱਡ ਕੇ ਜਾਣਾ? ਜਿਸ ਦਿਨ ਇਹ ਮਹਿਸੂਸ ਹੋ ਗਿਆ ਨਾ ਵੀ ਚਾਰ ਦਿਵਸ ਕੇ ਪਾਹੁਣੇ, ਵੀ ਅਸੀਂ ਚਾਰ ਦਿਨ ਦੇ ਪ੍ਰਾਹੁਣੇ ਆ, ਸਭ ਤੋਂ ਪਹਿਲਾਂ ਤੇ ਸਾਧ ਸੰਗਤ ਜੀ ਬੇਈਮਾਨੀਆਂ, ਝੂਠ, ਨਫ਼ਰਤਾਂ, ਈਰਖਾਵਾਂ ਸਭ ਉਛੇ ਉਸੇ ਦਿਨ ਹੀ ਛੁੱਟ ਜਾਣ। ਕਿਉਂ? ਕਿਉਂਕਿ ਪਤਾ ਮਹਿਸੂਸ ਹੋ ਗਿਆ ਵੀ ਇੱਕ ਦਿਨ ਜਾਣਾ ਹੈ। ਕੀ ਕਰਨਾ ਫਿਰ ਨਫ਼ਰਤ ਕਰਕੇ, ਕੀ ਕਰਨਾ ਫਿਰ ਕਿਸੇ ਨਾਲ ਈਰਖਾ ਰੱਖ ਕੇ, ਕੀ ਕਰਨਾ ਕਿਸੇ ਦਾ ਹੱਕ ਖਾ ਕੇ, ਜਦੋਂ ਪਤਾ ਵੀ ਇੱਥੇ ਸਦੀਵੀ ਤੇ ਰਹਿਣਾ ਨਹੀਂ।
ਪਰ ਇਹ ਗੱਲਾਂ ਸਿਰਫ ਅਜੇ ਜ਼ੁਬਾਨੀ ਨੇ, ਇਹ ਸਿਰਫ ਜੀਭ ਹੀ ਕਹਿ ਰਹੀ ਹੈ ਵੀ ਇੱਕ ਦਿਨ ਛੱਡ ਕੇ ਚਲੇ ਜਾਣਾ ਹੈ, ਮਨ ਥੋੜਾ ਕਹਿੰਦਾ ਵੀ ਛੱਡਣਾ ਹੈ। ਅਸੀਂ ਤੇ ਕਹਿੰਦੇ ਹਾਂ ਵੀ ਸਭ ਕੁਝ ਕਮਾਉਣਾ ਹੀ ਹੈ, ਬਣਾਉਣਾ ਹੀ ਹੈ, ਮੌਤ ਤੇ ਦੂਜਿਆਂ ਵਾਸਤੇ ਬਣੀ ਹੈ, ਮੈਂ ਤੇ ਬੜਾ ਲੰਮਾ ਸਮਾਂ ਜੀ ਕੇ ਜਾਣਾ। ਮੈਂ ਨਾ ਮਰੋ ਮਰਬੋ ਸੰਸਾਰਾ, ਵੀ ਸੰਸਾਰ ਮਰਦਾ ਮਰੀ ਜਾਵੇ, ਮੈਂ ਥੋੜਾ ਮਰਨਾ, ਮੇਰੇ ਕੋਲ ਤੇ ਬੜੀ ਜ਼ਿੰਦਗੀ, ਮੈਂ ਤੇ ਹਜੇ ਬੱਚੇ ਵਿਆਹੁਣੇ ਨੇ, ਮੈਂ ਤੇ ਹਜੇ ਜ਼ਮੀਨ ਵਧਾਉਣੀ, ਮੈਂ ਤੇ ਹਜੇ ਮਕਾਨ ਪੱਕਾ ਕਰਨਾ। ਇਹ ਚੱਲਦੀਆਂ ਨੇ ਨਾ ਜੀ ਅੰਦਰ ਵਿਚਾਰਾਂ। ਕਿਉਂ ਚੱਲਦੀਆਂ ਨੇ? ਕਿਉਂਕਿ ਸੋਚ ਕੇ ਬੈਠਿਆਂ ਵੀ ਬੜਾ ਲੰਮਾ ਸਮਾਂ ਰਹਿਣਾ ਹੈ। ਮਹਾਰਾਜ ਕਹਿੰਦੇ ਜਿੰਨੀ ਚੱਲਣ ਜਾਣਿਆ ਸੇ ਨਾ ਕਰਹਿ ਵਿਥਾਰ। ਜਿਨ੍ਹਾਂ ਨੇ ਜਾਣ ਲਿਆ ਨਾ ਵੀ ਸੰਸਾਰ ਤੋਂ ਚਲੇ ਜਾਣਾ ਹੈ, ਮਹਾਰਾਜ ਕਹਿੰਦੇ ਉਹ ਬਹੁਤੇ ਸੰਸਾਰ ਦੇ ਵਿੱਚ ਆਪਣੇ ਪੈਰ ਨਹੀਂ ਪਸਾਰਦੇ ਹੁੰਦੇ, ਉਹ ਲੋੜ ਮੁਤਾਬਕ ਜ਼ਿੰਦਗੀ ਜਿਉਂਦੇ ਨੇ। ਜਿਵੇਂ ਭਾਈ ਲਾਲੋ ਜੀ ਜਿੰਨੀ ਮਿਲਦੀ ਪਈ ਹੈ ਉਹਦੇ ਵਿੱਚ ਹੀ ਸਬਰ ਕਰਕੇ ਜ਼ਿੰਦਗੀ ਕੱਢੀ ਜਾਂਦੇ ਨੇ, ਕੋਈ ਰੱਬ ਨੂੰ ਉਲਾਮੇ ਨਹੀਂ, ਕੋਈ ਪਰਮਾਤਮਾ ਨੂੰ ਮਿਹਣਾ ਨਹੀਂ। ਇੱਥੇ ਅਸੀਂ ਸਾਧ ਸੰਗਤ ਜੀ ਸਾਲ ਸਾਲ ਦਾ ਅਨਾਜ ਜੋੜ ਕੇ ਬੈਠੇ ਹਾਂ, ਸਾਲ ਸਾਲ ਦਾ। ਸਾਡੇ ਸਭਨਾਂ ਦੇ ਘਰਾਂ ਵਿੱਚ, ਢੋਲਾਂ ਵਿੱਚ, ਪੀਪਿਆਂ ਵਿੱਚ ਇੰਨੀ ਕੁ ਕਣਕ ਤਾਂ ਪਈ ਹੈ ਨਾ ਵੀ ਛੇ ਮਹੀਨੇ ਆਰਾਮ ਨਾਲ ਬੈਠ ਕੇ ਖਾ ਸਕਦੇ ਹਾਂ। ਅਸੀਂ ਕਰੀ ਫਿਰਦੇ ਹਾਂ ਪ੍ਰਬੰਧ, ਪਰ ਫਿਰ ਵੀ ਸਾਧ ਸੰਗਤ ਜੀ ਸੰਤੁਸ਼ਟ ਕੋਈ ਨਹੀਂ, ਰੱਬ ਨੂੰ ਉਲਾਮੇ ਫਿਰ ਵੀ ਦੇਈ ਜਾਂਦੇ ਵੀ ਰੱਬਾ ਆਹ ਕਿਉਂ ਨਹੀਂ ਦਿੱਤਾ, ਆਹ ਕਿਉਂ ਨਹੀਂ ਦਿੱਤਾ। ਕਾਰਨ ਅਸੀਂ ਸੰਤੁਸ਼ਟ ਨਹੀਂ ਹੋ ਸਕੇ। ਭਾਈ ਲਾਲੋ ਦੀ ਨੀਅਤ ਇੰਨੀ ਚੰਗੀ, ਉਹ ਸੰਤੁਸ਼ਟ ਹੈ ਜਿੰਨਾ ਰੱਬ ਨੇ ਦਿੱਤਾ, ਕੋਈ ਮਿਹਣਾ ਨਹੀਂ, ਕੋਈ ਉਲਾਮਾ ਨਹੀਂ। ਰਹੋ ਵਿਚਾਰ। ਧੰਨ ਗੁਰੂ ਨਾਨਕ ਸਾਹਿਬ ਨੇ ਦਰਵਾਜ਼ਾ ਖੜਕਾ ਕੇ ਕਿਹਾ ਮੁਸਾਫਿਰ ਹਾਂ। ਅੱਗੋਂ ਭਾਈ ਲਾਲੋ ਵੀ ਕਹਿੰਦੇ ਸਤਿਗੁਰੂ ਸਾਰੀ ਦੁਨੀਆ ਹੀ ਮੁਸਾਫਿਰ ਹੈ। ਮਹਾਰਾਜ ਕਹਿੰਦੇ ਕੁਝ ਦਿਨ ਤੁਹਾਡੇ ਘਰ ਵਿੱਚ ਆਰਾਮ ਕਰਨਾ ਹੈ, ਪ੍ਰਸ਼ਾਦਾ ਛਕਣਾ ਹੈ। ਤੇ ਸਾਧ ਸੰਗਤ ਜੀ ਭਾਈ ਲਾਲੋ ਨੇ ਦਰਵਾਜ਼ਾ ਖੋਲ੍ਹਿਆ, ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਨਾ ਤੇ ਅੰਦਰ ਗਦਗਦ ਹੋ ਗਿਆ, ਕਿਉਂਕਿ ਚੰਗੀ ਨੀਅਤ ਵਾਲਾ ਹੀ ਗੁਰੂ ਵਿੱਚ ਗੁਰੂ ਨੂੰ ਵੇਖ ਸਕਦਾ, ਹਰ ਕੋਈ ਗੁਰੂ ਦੀ ਪਰਖ ਵੀ ਨਹੀਂ ਕਰ ਸਕਦਾ ਹੁੰਦਾ। ਬਹੁਤ ਸੰਸਾਰ ਦੇ ਲੋਕਾਂ ਵਾਸਤੇ ਗੁਰੂ ਗ੍ਰੰਥ ਸਾਹਿਬ ਅੱਜ ਵੀ ਇੱਕ ਗਿਆਨ ਦੀ ਕਿਤਾਬ ਹੀ ਨੇ, ਇਹਦੇ ਤੋਂ ਵੱਧ ਬਹੁਤ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਵੇਖ ਨਹੀਂ ਸਕੇ, ਪਰਖ ਨਹੀਂ ਸਕੇ। ਜਿਵੇਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਹੁਤ ਲੋਕਾਂ ਲਈ ਆਮ ਜਿਹੇ ਇਨਸਾਨ ਹੀ ਨੇ, ਪਰ ਬੇਬੇ ਨਾਨਕੀ ਨੂੰ ਪੁੱਛ ਕੇ ਵੇਖੋ ਗੁਰੂ ਨਾਨਕ ਕੀ ਹੈ।
ਧੰਨ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਸਭ ਤੋਂ ਪਹਿਲਾਂ ਭਾਈ ਕਾਹਨ ਸਿੰਘ ਨਾਭਾ ਜੀ ਨੇ ਵੀ ਲਿਖਿਆ ਵੀ ਸਭ ਤੋਂ ਪਹਿਲੀ ਜੇਕਰ ਸਿੱਖ ਗੁਰੂ ਨਾਨਕ ਦੀ ਕਿਸੇ ਨੂੰ ਲਿਖਣਾ ਤੇ ਬੇਬੇ ਨਾਨਕੀ ਨੂੰ ਲਿਖੀਏ। ਉਮਰ ਦੇ ਵਿੱਚ ਪੰਜ ਸਾਲ ਵੱਡੇ ਨੇ, ਬੇਬੇ ਨਾਨਕੀ ਦੇ ਹੀ ਨਾਮ ਤੋਂ ਨਾਨਕ ਮਿਲਿਆ ਹੈ ਨਾਮ ਧੰਨ ਗੁਰੂ ਨਾਨਕ ਸਾਹਿਬ। ਇਹ ਤੇ ਨਾਨਕੀ ਦਾ ਵੀਰ ਨਾਨਕ ਹੈ, ਇਹ ਨਾਨੀ ਨੇ ਸ਼ਬਦ ਵਰਤੇ ਸਨ। ਉਹਨਾਂ ਸਮਿਆਂ ਦੇ ਵਿੱਚ ਨਾ ਜੀ ਇਹ ਰੀਤ ਸੀ ਵੀ ਜਦੋਂ ਕਿਸੇ ਲੜਕੀ ਦੇ ਘਰ ਪਹਿਲੀ ਔਲਾਦ ਜਨਮ ਲੈਂਦੀ ਸੀ ਨਾ, ਉਹਦਾ ਜਨਮ ਉਸ ਬੀਬੀ ਦੇ, ਉਸ ਬੱਚੀ ਦੇ ਪੇਕੇ ਘਰ ਵਿੱਚ ਜਾ ਕੇ ਹੁੰਦਾ ਸੀ। ਬੇਬੇ ਨਾਨਕੀ ਦਾ ਜਨਮ ਪੇਕੇ ਘਰ ਵਿੱਚ ਹੋਇਆ ਸੀ ਧੰਨ ਗੁਰੂ ਨਾਨਕ ਸਾਹਿਬ ਦੀ ਮਾਤਾ ਦੇ, ਮਾਤਾ ਤ੍ਰਿਪਤਾ ਜੀ ਦੇ ਆਪਣੇ ਘਰ ਦੇ ਵਿੱਚ। ਨਾਨਕਿਆਂ ਦੇ ਜਨਮ ਲੈਣ ਕਰਕੇ ਨਾਮ ਰੱਖਿਆ ਗਿਆ ਸੀ ਨਾਨਕੀ। ਤੇ ਜਦੋਂ ਧੰਨ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਜਨਮ ਹੁੰਦਾ ਹੈ, ਤੇ ਸ਼ਬਦ ਵਰਤੇ ਗਏ ਤੇ ਨਾਨਕੀ ਦਾ ਵੀਰ ਨਾਨਕ ਹੈ। ਉਥੋਂ ਨਾਨਕ ਨਾਮ ਇੰਨਾ ਪਿਆਰ ਕਿ ਪੰਜ ਸਾਲ ਉਮਰ ਵਿੱਚ ਵੱਡੇ ਹੋਣ ਦੇ ਬਾਵਜੂਦ ਵੀ ਬੇਬੇ ਨਾਨਕੀ ਨੇ ਵੇਖ ਲਿਆ ਵੀ ਇਹ ਕੋਈ ਆਮ ਇਨਸਾਨ ਨਹੀਂ, ਇਹ ਤੇ ਨਿਰੰਕਾਰ ਦੀ ਜੋਤ ਹੈ। ਤੇ ਜਦੋਂ ਕਦੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੁਲਤਾਨਪੁਰ ਜਾਂਦੇ ਨਾ, ਬੇਬੇ ਨਾਨਕੀ ਜੀ ਪ੍ਰੇਮ ਵਿੱਚ ਚਰਨਾਂ 'ਚ ਨਮਸਕਾਰ ਕਰ ਦਿੰਦੇ ਸਨ ਆਪਣੇ ਛੋਟੇ ਭਰਾ ਦੇ। ਗੁਰੂ ਨਾਨਕ ਸਾਹਿਬ ਨੇ ਕਹਿਣਾ, ਬੇਬੇ, ਬੇਬੇ ਸ਼ਬਦ ਵੱਡੀ ਭੈਣ ਲਈ ਵਰਤਿਆ ਜਾਂਦਾ ਹੈ ਜੀ। ਵੈਸੇ ਇਹ ਇਤਿਹਾਸ ਵਿੱਚ ਤਿੰਨ ਨਾਨਕੀਆਂ ਨੇ, ਜਿਹੜੇ ਆਪ ਇਤਿਹਾਸ ਤੋਂ ਜਾਣੂ ਤੁਸੀਂ ਨਾਮ ਸੁਣਿਆ ਹੋਣਾ। ਜਿੱਥੇ ਤੇ ਇਤਿਹਾਸ ਵਿੱਚ ਨਾਮ ਆਵੇ ਬੇਬੇ ਨਾਨਕੀ, ਉਹਦਾ ਤੇ ਭਾਵ ਹੈ ਵੀ ਗੱਲ ਹੋ ਰਹੀ ਹੈ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਵੱਡੇ ਭੈਣ ਦੀ, ਜਿਹੜੇ ਉਮਰ ਵਿੱਚ ਪੰਜ ਸਾਲ ਵੱਡੇ ਸਕੇ ਭੈਣ ਬੇਬੇ। ਇੱਕ ਇਤਿਹਾਸ ਵਿੱਚ ਜ਼ਿਕਰ ਆਉਂਦਾ ਮਾਤਾ ਨਾਨਕੀ। ਜਿੱਥੇ ਸ਼ਬਦ ਮਾਤਾ ਨਾਨਕੀ ਇਤਿਹਾਸ ਵਿੱਚ ਆਵੇ, ਉਹਦਾ ਭਾਵ ਹੈ ਗੱਲ ਹੋ ਰਹੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮਾਤਾ ਜੀ ਦੀ, ਜਿਨ੍ਹਾਂ ਦੇ ਨਾਮ ਤੇ ਸ਼ਹਿਰ ਵਸਾਇਆ ਸੀ ਸਤਿਗੁਰੂ ਸਾਹਿਬ ਜੀ ਨੇ ਚੱਕ ਨਾਨਕੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ। ਉਹ ਬਾਅਦ ਵਿੱਚ ਨਾਮ ਬਦਲ ਕੇ ਅਨੰਦਪੁਰ ਸਾਹਿਬ ਬਣਿਆ। ਪਹਿਲਾ ਨਾਮ ਚੱਕ ਨਾਨਕੀ ਸੀ ਨਾ ਜੀ ਅਨੰਦਪੁਰ ਸਾਹਿਬ ਦਾ, ਉਹ ਕਿਹਦੇ ਨਾਮ ਤੇ ਸੀ? ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਮਹਿਲ, ਉਹਨਾਂ ਦੀ ਸੁਪਤਨੀ ਮਾਤਾ ਨਾਨਕੀ ਜੀ। ਜਿੱਥੇ ਜ਼ਿਕਰ ਆਵੇ ਮਾਤਾ ਨਾਨਕੀ, ਉਹਦਾ ਭਾਵ ਹੈ ਗੱਲ ਹੋ ਰਹੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਮਾਤਾ ਜੀ ਦੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਮਹਿਲ ਦੀ। ਤੇ ਇੱਕ ਇਤਿਹਾਸ ਵਿੱਚ ਆਉਂਦਾ ਬੀਬੀ ਨਾਨਕੀ।
ਬੀਬੀ ਨਾਨਕੀ ਜਿੱਥੇ ਇਤਿਹਾਸ ਜ਼ਿਕਰ ਆਵੇ, ਸਮਝੋ ਗੱਲ ਹੋ ਰਹੀ ਹੈ ਕਬਰ ਨੌ ਨਿਹਾਲ ਦੀ ਪਤਨੀ ਦੀ, ਖਾਲਸਾ ਰਾਜ ਦੇ ਸਮੇਂ ਵਿੱਚ। ਇਹ ਤਿੰਨ ਨਾਨਕੀਆਂ ਇਤਿਹਾਸ ਵਿੱਚ ਨੇ, ਬੇਬੇ ਨਾਨਕੀ, ਬੀਬੀ ਨਾਨਕੀ ਤੇ ਮਾਤਾ ਨਾਨਕੀ। ਇਹ ਤਿੰਨੇ ਨਾਨਕੀਆਂ ਧੰਨ ਨੇ। ਮੈਂ ਬੇਨਤੀ ਕਰ ਰਿਹਾ ਸੀ, ਬਹੁਤ ਘੱਟ ਲੋਕਾਂ ਦੀ ਅੱਖ ਹੈ ਜਿਨ੍ਹਾਂ ਨੇ ਗੁਰੂ ਨੂੰ ਗੁਰੂ ਕਰਕੇ ਵੇਖਿਆ। ਔਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਰਿਵਾਰ ਵਿੱਚ ਤੇ ਇਕੱਲੀ ਬੇਬੇ ਨਾਨਕੀ ਹੈ। ਮਾਂ ਨੇ ਵੀ ਪੁੱਤ ਵਾਂਗ ਪਾਲਿਆ ਤੇ ਪਿਤਾ ਨੇ ਵੀ ਪੁੱਤ ਵਾਂਗ ਪਾਲਿਆ। ਇੱਕੋ ਇੱਕ ਬੇਬੇ ਨਾਨਕੀ ਜੀ ਨੇ ਰੱਬ ਰੂਪ ਵੇਖਿਆ ਗੁਰੂ ਨਾਨਕ ਸਾਹਿਬ। ਪੂਰੀ ਤਲਵੰਡੀ ਦੇ ਵਿੱਚ ਕੱਲਾ ਰਾਏ ਬੁਲਾਰ ਹੈ ਉਸ ਵੇਲੇ ਦਾ ਬਾਦਸ਼ਾਹ ਸੁਲਤਾਨ, ਜਿਹਨੇ ਵੇਖ ਲਿਆ ਸੀ ਕਿ ਗੁਰੂ ਨਾਨਕ ਸਾਹਿਬ ਆਮ ਬੱਚਾ ਨਹੀਂ, ਆਮ ਇਨਸਾਨ ਨਹੀਂ ਹੈ। ਰਾਏ ਬੁਲਾਰ ਇੰਨਾ ਪਿਆਰ ਕਰਦਾ ਸੀ ਜੀ ਧੰਨ ਗੁਰੂ ਨਾਨਕ ਸਾਹਿਬ ਨੂੰ। ਬੇਸ਼ੱਕ ਆਪ ਮੁਸਲਮਾਨ ਸੀ ਰਾਏ ਬੁਲਾਰ, ਪਰ ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਸੀਸ ਰੱਖਦਾ ਸੀ ਜੀ। ਤੁਸੀਂ ਸੋਚੋ ਕਿੰਨੀ ਵੱਡੀ ਪ੍ਰੇਮ ਦੀ ਉਦਾਹਰਨ ਹੈ ਰਾਏ ਬੁਲਾਰ ਦਾ ਜੀਵਨ। ਇਤਿਹਾਸ ਕਹਿੰਦਾ ਇੱਕ ਦਿਨ ਧੰਨ ਗੁਰੂ ਨਾਨਕ ਸਾਹਿਬ ਦੇ ਪਿਤਾ ਨੇ ਗੁਰੂ ਨਾਨਕ ਸਾਹਿਬ ਦੇ ਥੱਪੜ ਮਾਰਿਆ। ਇਤਿਹਾਸ ਤੁਸੀਂ ਸਾਰਿਆਂ ਨੂੰ ਸੁਣਿਆ ਨਾ ਵੀ ਵੀਹ ਰਜਤ ਭਣ ਦਿੱਤੇ, ਵੀਹ ਰੁਪਈਏ ਦਿੱਤੇ ਤੇ ਜਾ ਕੇ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਆਏ। ਉਸ ਵੇਲੇ ਵੀਹ ਰਜਤ ਭਣ ਅੱਜ ਦੇ ਸਮੇਂ 'ਚ ਰੁਪਈਏ ਕਹਿੰਦੇ ਆ, ਬਹੁਤ ਵੱਡੀ ਕੀਮਤ ਸੀ ਜੀ ਉਹਨਾਂ ਦੀ। ਤੇ ਗੁਰੂ ਨਾਨਕ ਸਾਹਿਬ ਸਾਰਿਆਂ ਦਾ ਹੀ ਪ੍ਰਸ਼ਾਦਾ ਲੰਗਰ ਛਕਾ ਆਏ ਭੁੱਖੇ ਸਾਧੂਆਂ ਨੂੰ। ਪਿਤਾ ਨੂੰ ਜਦੋਂ ਪਤਾ ਲੱਗਿਆ ਵੀ ਇਹ ਤੇ ਘਾਟੇ ਨੂੰ ਜੰਮਿਆ, ਇਤਿਹਾਸ ਕਹਿੰਦਾ ਰੱਬ ਰੂਪ ਗੁਰੂ ਨਾਨਕ ਦੇ ਥੱਪੜ ਮਾਰਿਆ ਪਿਤਾ ਕਲਿਆਣ ਦਾਸ ਨੇ, ਕਿਉਂਕਿ ਪੁੱਤਰ ਵਾਂਗ ਸਮਝਿਆ ਸੀ ਨਾ। ਜਦੋਂ ਰਾਏ ਬੁਲਾਰ ਨੂੰ ਇਹ ਗੱਲ ਪਤਾ ਲੱਗੀ ਨਾ, ਰਾਏ ਬੁਲਾਰ ਦੇ ਦਰਬਾਰ ਦੇ ਵਿੱਚ ਸਾਧ ਸੰਗਤ ਜੀ ਕਲਿਆਣ ਦਾਸ ਜੀ ਗੁਰੂ ਨਾਨਕ ਦੇ ਪਿਤਾ ਪਟਵਾਰੀ ਨੇ। ਕਿੰਨੇ ਕੁ ਵੱਡੇ ਪਟਵਾਰੀ? ਪੰਦਰਾਂ ਸੌ ਮੁਰੱਬੇ ਦੇ ਪਟਵਾਰੀ ਨੇ। ਮੁਰੱਬੇ ਦਾ ਆਪ ਸਭ ਨੂੰ ਪਤਾ ਹੈ, ਪੱਚੀ ਕਿੱਲਿਆਂ ਦਾ ਸ਼ਾਇਦ ਮੁਰੱਬਾ ਹੁੰਦਾ ਜੀ ਇੱਕ, ਮੈਨੂੰ ਇੰਨੀ ਜਾਣਕਾਰੀ ਨਹੀਂ, ਪਰ ਜਿੰਨਾ ਕੁ ਮੇਰੇ ਸੁਣਨ ਵਿੱਚ ਪੜ੍ਹਨ ਵਿੱਚ ਆਇਆ। ਪਟਵਾਰੀ ਨੇ, ਮਾਲਕ ਨਹੀਂ ਮੁਰੱਬਿਆਂ ਦੇ, ਪਟਵਾਰੀ। ਰਾਏ ਬੁਲਾਰ ਪੰਦਰਾਂ ਸੌ ਮੁਰੱਬੇ ਦਾ ਮਾਲਕ ਹੈ। ਗੁਰੂ ਨਾਨਕ ਸਾਹਿਬ ਦੇ ਪਿਤਾ ਉਹਨਾਂ ਪੰਦਰਾਂ ਸੌ ਮੁਰੱਬਿਆਂ ਦੇ ਪਟਵਾਰੀ ਨੇ। ਇੰਨੀ ਵੱਡੀ ਪਦਵੀ ਸੀ ਰਾਏ ਬੁਲਾਰ ਦੇ ਦਰਬਾਰ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਪਿਤਾ ਦੀ। ਰਾਏ ਬੁਲਾਰ ਨੂੰ ਪਤਾ ਲੱਗਾ ਵੀ ਪਿਤਾ ਨੇ ਨਾਨਕ ਦੇ ਥੱਪੜ ਮਾਰਿਆ, ਬੁਲਾ ਕੇ ਰਾਜਾ ਹੋਣ ਦੇ ਬਾਵਜੂਦ ਵੀ ਬੇਨਤੀ ਕੀਤੀ ਆਪਣੇ ਪਟਵਾਰੀ ਨੂੰ ਕੀ ਕਿ ਤੂੰ ਨਾਨਕ ਦੇ ਥੱਪੜ ਨਾ ਮਾਰਿਆ ਕਰ, ਇਹਨੂੰ ਝਿੜਕਿਆ ਨਾ ਕਰ, ਇਹਦੇ ਤਰਸ ਦੇ ਨਾਲ, ਇਹਦੀ ਕਿਰਪਾ ਦੇ ਨਾਲ ਤੇ ਮੇਰੀ ਤਲਵੰਡੀ ਸੁਖੀ ਵਸਦੀ ਪਈ ਹੈ। ਇੱਕ ਬੱਚੇ ਦੇ ਪ੍ਰਤੀ ਰਾਏ ਬੁਲਾਰ ਦੀ ਇਹ ਭਾਵਨਾ ਸੀ ਜੀ। ਕਿਉਂ ਸੀ? ਕਿਉਂਕਿ ਉਸ ਪੰਜ ਭੌਤਿਕ ਬੱਚੇ ਦੇ ਨਾਨਕ ਦੇ ਪਿੰਡੇ ਦੇ ਵਿੱਚ ਰੱਬ ਵਸਦਾ ਵੇਖ ਲਿਆ ਸੀ ਰਾਏ ਬੁਲਾਰ ਨੇ। ਇਤਿਹਾਸ ਕਹਿੰਦਾ ਇੰਨਾ ਪ੍ਰੇਮ ਰਾਏ ਬੁਲਾਰ ਦਾ, ਇੱਕ ਦਿਨ ਧੰਨ ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕਿਆ। ਉਹ ਐਸਾ ਮੱਥਾ ਟੇਕਿਆ ਕਿ ਦੁਨੀਆ ਵਿੱਚ ਉੱਦਾਂ ਦਾ ਮੱਥਾ ਅੱਜ ਤੱਕ ਕੋਈ ਟੇਕ ਨਹੀਂ ਸਕਿਆ। ਪਤਾ ਕਿਉਂ? ਪੰਦਰਾਂ ਸੌ ਮੁਰੱਬੇ ਦਾ ਮਾਲਕ ਸੀ ਰਾਏ ਬੁਲਾਰ, ਸਾਢੇ ਸੱਤ ਸੌ ਮੁਰੱਬਾ ਧੰਨ ਗੁਰੂ ਨਾਨਕ ਦੇ ਚਰਨਾਂ ਵਿੱਚ ਟੇਕ ਦਿੱਤਾ। ਸਾਢੇ ਸੱਤ ਸੌ ਮੁਰੱਬੇ ਦਾ ਹਿਸਾਬ ਲਾ ਕੇ ਵੇਖ ਲਓ ਜੀ, ਅਠਾਰਾਂ ਹਜ਼ਾਰ ਸੱਤ ਸੌ ਪੰਜਾਹ ਕਿੱਲੇ ਜ਼ਮੀਨ ਬਣਦੀ ਹੈ। ਇੰਨੀ ਜ਼ਮੀਨ ਦਾ ਮੱਥਾ ਗੁਰੂ ਨਾਨਕ ਸਾਹਿਬ ਨੂੰ ਟੇਕ ਕੇ ਕਹਿੰਦਾ, ਬਾਬਾ ਤੇਰੇ ਤਰਸ ਨਾਲ ਪੰਦਰਾਂ ਸੌ ਮੁਰੱਬਾ ਮਿਲਿਆ, ਅੱਧੇ ਤੇਰੇ ਤੇ ਅੱਧੇ ਮੇਰੇ। ਇੰਨਾ ਪਿਆਰ ਕਰਦਾ ਸੀ ਰਾਏ ਬੁਲਾਰ। ਕਿਉਂ? ਕਿਉਂਕਿ ਉਹਦੀ ਅੱਖ ਨੇ ਧੰਨ ਗੁਰੂ ਨਾਨਕ ਸਾਹਿਬ ਵਿੱਚ ਆਪਣਾ ਅੱਲਾ ਵੇਖ ਲਿਆ ਸੀ। ਬੇਬੇ ਨਾਨਕੀ ਨੇ ਧੰਨ ਗੁਰੂ ਨਾਨਕ ਸਾਹਿਬ ਵਿੱਚ ਰੱਬ ਵੇਖ ਲਿਆ ਸੀ। ਇਸ ਲਈ ਉਮਰ ਵਿੱਚ ਪੰਜ ਸਾਲ ਵੱਡੇ ਹੋਣ ਦੇ ਬਾਵਜੂਦ ਵੀ ਚਰਨਾਂ 'ਚ ਨਮਸਕਾਰ ਕਰ ਦਿੰਦੇ ਸਨ। ਅੱਜ ਭਾਈ ਲਾਲੋ ਨੇ ਧੰਨ ਗੁਰੂ ਨਾਨਕ ਸਾਹਿਬ ਨੂੰ ਵੇਖਿਆ ਤੇ ਅੰਦਰੋਂ ਆਵਾਜ਼ ਆਈ, ਉਹ ਮਨਾ ਅੱਜ ਤੇ ਰੱਬ ਆਪ ਘਰੇ ਚੱਲ ਕੇ ਆ ਗਿਆ ਹੈ। ਇਤਿਹਾਸ ਕਹਿੰਦਾ ਭਾਈ ਲਾਲੋ ਨੇ ਬੜੇ ਪਿਆਰ ਨਾਲ ਸੇਵਾ ਕੀਤੀ। ਸਰ੍ਹੋਂ ਦਾ ਸਾਗ, ਕੋਧਰੇ ਦੀ ਰੋਟੀ ਪਤਨੀ ਨੇ ਬੜੇ ਪਿਆਰ ਨਾਲ ਬਣਾਈ ਜੀ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਸਤਿਗੁਰੂ ਵਾਸਤੇ ਭਾਈ ਲਾਲੋ ਦੀ ਬੜੀ ਸ਼ਰਧਾ ਸੀ। ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਨਾ, ਜਾਤ ਪਾਤ ਦੇ ਅਭਿਮਾਨੀ ਲੋਕ ਚੌਂਕਾ ਸੁੱਚਾ ਕਰਵਾਉਂਦੇ ਹੁੰਦੇ ਸਨ ਵੀ ਪਹਿਲੇ ਚੌਂਕੇ ਤੇ ਲੇਪ ਕਰ, ਸੁੱਚਾ ਕਰ, ਫਿਰ ਇੱਥੇ ਸਾਡਾ ਭੋਜਨ ਤਿਆਰ ਕਰੀਂ। ਭਾਈ ਲਾਲੋ ਨੇ ਸੋਚਿਆ ਵੀ ਚੌਂਕਾ ਲਿਪ ਕੇ ਪਵਿੱਤਰ ਕਰਕੇ ਫਿਰ ਮੈਂ ਗੁਰੂ ਨਾਨਕ ਸਾਹਿਬ ਵਾਸਤੇ ਪ੍ਰਸ਼ਾਦਾ ਤਿਆਰ ਕਰਾਂਗਾ। ਧੰਨ ਗੁਰੂ ਨਾਨਕ ਸਾਹਿਬ ਨੇ ਰੋਕ ਦਿੱਤਾ। ਮਹਾਰਾਜ ਕਹਿੰਦੇ, ਭਾਈ ਲਾਲੋ, ਅਸਲ ਚੌਂਕਾ ਤੇ ਮਨ ਹੁੰਦਾ ਹੈ। ਆਖੋ ਸਤਨਾਮ। ਜੇ ਮਨ ਸੁੱਚਾ ਹੈ ਤੇ ਬਾਕੀ ਸਭ ਕੁਝ ਸੁੱਚਾ ਹੈ, ਤੇ ਜੇ ਬਾਹਰੋਂ ਚੌਂਕਾ ਸੁੱਚਾ ਰੱਖ ਲਿਆ, ਤਨ ਸੁੱਚਾ ਰੱਖ ਲਿਆ, ਮਨ ਵਿੱਚ ਜੇ ਝੂਠ ਬੈਠੀ ਹੈ ਨਾ, ਸੁੱਚੇ ਚੌਂਕੇ ਤੇ ਸੁੱਚੇ ਤਨ ਵੀ ਕਿਸੇ ਕੰਮ ਦੇ ਨਹੀਂ ਹੁੰਦੇ। ਆਖੋ ਸਤਨਾਮ।
ਤਨ ਧੋਤੇ ਮਨ ਹੱਛਾ ਨਾ ਹੋਈ। ਸਾਧ ਸੰਗਤ ਜੀ, ਬਾਹਰੀ ਸਫਾਈ ਅੰਦਰ ਦੀ ਸਫਾਈ ਨਹੀਂ ਰੱਖ ਸਕਦੀ। ਜੇ ਅੰਦਰ ਸਾਫ਼ ਹੈ, ਫਿਰ ਕਈ ਵਾਰ ਬਾਹਰ ਦੀ ਅਸ਼ੁੱਧਤਾ ਵੀ ਕਦੇ-ਕਦੇ ਮਾਇਨੇ ਨਹੀਂ ਰੱਖਦੀ ਹੁੰਦੀ। ਮਹਾਰਾਜ ਕਹਿੰਦੇ ਇਦਾਂ ਹੀ ਤਿਆਰ ਕਰੋ। ਬੜੇ ਪ੍ਰੇਮ ਦੇ ਨਾਲ ਕਹਿੰਦੇ ਚੌਂਕੇ ਵਿੱਚ ਭੋਜਨ ਤਿਆਰ ਹੋਇਆ ਜੀ। ਪੰਗਤ ਦੇ ਵਿੱਚ ਬੈਠ ਕੇ ਨਾਲ ਬਿਠਾ ਕੇ ਭਾਈ ਲਾਲੋ ਨੂੰ ਗੁਰੂ ਨਾਨਕ ਸਾਹਿਬ ਨੇ ਪ੍ਰਸ਼ਾਦਾ ਛਕਾਇਆ ਜੀ, ਆਪਣੇ ਨਾਲ ਬਿਠਾਇਆ। ਇਹ ਬਹੁਤ ਵੱਡੀ ਗੱਲ ਸੀ ਉਹਨਾਂ ਸਮਿਆਂ ਦੇ ਵਿੱਚ, ਕਿਉਂਕਿ ਕੋਈ ਸ਼ੂਦਰ ਨੂੰ ਆਪਣੇ ਨੇੜੇ ਬਿਠਾ ਕੇ ਬਰਾਬਰ ਖਵਾਉਂਦਾ ਨਹੀਂ ਹੁੰਦਾ ਸੀ, ਜਿਹਨੂੰ ਸ਼ੂਦਰ ਕਹਿ ਦਿੰਦੇ ਸਨ ਬ੍ਰਾਹਮਣ। ਗੁਰੂ ਨਾਨਕ ਸਾਹਿਬ ਨੇ ਆਪ ਛਕਿਆ, ਨਾਲ ਬਿਠਾ ਕੇ ਪੰਗਤ ਲਾ ਕੇ ਭਾਈ ਲਾਲੋ ਜੀ ਨੇ ਛਕਿਆ, ਭਾਈ ਮਰਦਾਨਾ ਜੀ ਨੇ ਛਕਿਆ। ਸਾਧ ਸੰਗਤ ਜੀ, ਇਤਿਹਾਸ ਕਹਿੰਦਾ ਇੱਕ ਮਹੀਨਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਲਾਲੋ ਦੇ ਘਰ ਰਹੇ। ਸਾਨੂੰ ਕਦੇ ਇੱਕ ਮਿੰਟ ਵਾਸਤੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਨਹੀਂ ਹੋਏ। ਸਾਧ ਸੰਗਤ ਜੀ, ਮਨ ਵਿੱਚ ਪ੍ਰੇਮ ਹੋਵੇ, ਨੀਅਤ ਚੰਗੀ ਹੋਵੇ ਤੇ ਗੁਰੂ ਘਰੇ ਆ ਕੇ ਵੀ ਮਿਲ ਪੈਂਦਾ ਹੈ। ਨਹੀਂ ਵੱਡੀਆਂ ਵੱਡੀਆਂ ਕਮਾਈਆਂ ਵਾਲੇ ਮਲਕ ਭਾਗੋ ਵਰਗੇ ਵੀ ਗੁਰੂ ਨਾਨਕ ਦੇ ਤਰਸ ਤੋਂ ਵਾਂਝੇ ਰਹਿ ਜਾਂਦੇ ਨੇ।